thank <laughs> you 9.5 9.5 9.5 ਇਹ ਕੱਲ ਥਾਣਾ ਕੈਂਟ ਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਕਿ ਜਦੋਂ ਉਹਨਾਂ ਨੂੰ ਇੱਕ ਜਦੋਂ ਪਤਾ ਲੱਗਿਆ ਸੀਗਾ ਕਿ ਇੱਕ ਮਹਿਫਿਲ ਲੋ ਕੈਫੇ ਹੈਗਾ ਜੋ ਕਿ ਉੱਥੇ ਪੁੱਚੋ ਦੇ ਆਪਣੇ ਏਰੀਆ ਦੇ ਵਿੱਚ ਹੈਗਾ ਜਿੱਥੇ ਕਿ ਕੁਝ ਇੱਕ ਜਿਹੜਾ ਕੈਫੇ ਹੈਗਾ ਉਹਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਇਹ ਜਿੱਦਾਂ ਕਿ ਉਹਨਾਂ ਨੇ ਕੈਫੇ ਦੇ ਨਾਂ ਤੇ ਉਹ ਉੱਥੇ ਹੁੱਕਾ ਤੇ ਹੋਰ ਇਦਾਂ ਦੀਆਂ ਚੀਜ਼ਾਂ ਤੇ ਪਲੱਸ ਕੋਈ ਅਪਰੇ ਮੋਰਲ ਟਰੈਫਿਕ ਐਕਟ ਹੈ ਉਸ ਜਿਹੜੇ ਐਕਟੀਵਿਟੀਜ਼ ਚੱਲ ਰਹੀਆਂ ਜਿੱਥੇ ਤੁਰੰਤ ਥਾਣਾ ਕੈਂਟ ਵਿਖੇ ਮੁਕਦਮਾ ਦਰਜ ਕੀਤਾ ਗਿਆ ਜੀ ਮੁਕਦਮਾ ਮੁਕਦਮਾ ਦਰਜ ਕਰਕੇ ਉੱਥੇ ਰੇਡ ਕੀਤੀ ਗਈ ਤੇ ਜਦੋਂ ਉੱਥੇ ਮੌਕੇ ਤੇ ਰੇਡ ਕੀਤੀ ਗਈ ਤਾਂ ਉੱਥੇ ਕੁੱਲ 13 ਜਾਣੇ ਉੱਥੇ ਟੋਟਲ ਪਾਏ ਗਏ ਨੇ ਜੀ ਜਿਨ੍ਹਾਂ ਦੇ ਜੋ ਕੀ ਇਹ ਸਾਰੀ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਇਨਵੋਲਡ ਸੀਗੇ ਤੇ ਉੱਥੇ ਮੌਕੇ ਤੇ ਹੁੱਕਾ ਵੀ ਬਰਾਮਦ ਕੀਤਾ ਸੀਗਾ ਕੁਝ ਲੜਕੀਆਂ ਵੀ ਸੀਗੀਆਂ ਕਿ ਜਿਨ੍ਹਾਂ ਨੂੰ ਜਿਨ੍ਹਾਂ ਤੋਂ ਇਸ ਤਰੀਕੇ ਦਾ ਕਰਵਾਇਆ ਗਲਤ ਕੰਮ ਕਰਵਾਇਆ ਜਾਂਦਾ ਸੀਗਾ ਤੇ ਜਿਸ ਤੇ ਹੁਣ ਮੁਕੱਦਮਾ ਦਰਜ ਕਰਕੇ ਅੱਗੇ ਕਾਰਵਾਈਆਂ ਵਾਲੇ ਵਿੱਚ ਲੈ ਕੇ ਜਾਂਦੇ ਜਾ ਰਹੇ ਹਾਂ ਲੜਕੀਆਂ ਸਾਂ ਕਿੱਥੋਂ ਦੀਆਂ ਨੇ ਦੇਖੋ ਦੀ ਐਗਜੈਕਟ ਆਇਡੈਂਟੀਟੀ ਨਹੀਂ ਅਸੀਂ ਡਿਸਕਲੋਸ ਕਰ ਸਕਦੇ ਬਟ ਆਪਣੇ ਤਕਰੀਬਨ ਆਪਾਂ ਇਨੀਸ਼ੀਅਲੀ ਇਨਵੈਸਟੀਗੇਸ਼ਨ ਚ ਕਹਿ ਸਕਦੇ ਆ ਵੀ ਇਹ ਸਾਰੇ ਲੋਕਲ ਹੀ ਨੇ ਜਾਂ ਪੰਜਾਬ ਦੇ ਏਰੀਆ ਦੀਆਂ ਹੈਗੀਆਂ ਨੇ ਬਾਕੀ ਅਸੀਂ ਇਨਵੈਸਟੀਗੇਸ਼ਨ ਸਾਰਾ ਇਹ ਕਲੀਅਰ ਕਰਾਂਗੇ ਜੀ ਇੰਨੀਆਂ ਲੜਕੀਆਂ ਸੀ ਉੱਥੇ 4 ਤੋਂ 5 ਲੜਕੀਆਂ ਸੀਗੀਆਂ ਜੀ ਇਸ ਮੁਕਦਮੇ ਦੇ ਵਿੱਚ ਟੋਟਲ ਹੁਣ ਤੱਕ 13 ਦੋਸ਼ੀ ਨੇ ਜੀ 13 ਚੋਂ ਅਸੀਂ 11 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਆ ਤੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਵੇ ਕਿੰਨੀਆਂ ਕਿਸੀਆਂ ਜੀ ਇਹ ਬਹੁਤ ਬੜੀਆਂ ਲੜਕੀਆਂ ਨੇ ਦੇਖੋ ਇਹ ਵ हासिल ਕਰਾਂਗੇ एग्जैक्ट ਤਾਂ ਫਿਰ ਜਦੋਂ ਆਪਾਂ ਨੂੰ ਬਰ ਸਰਟੀਫਿਕੇਟ ਜ ਆ ਗਿਆ एग्जैक्ट ਉਹਦੀ ਕਮੈਂਟ ਕਰ ਸਕਦੇ ਹਾਂ ਬਟ ਫਿਲਹਾਲ ਅ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਕਹਿ ਸਕਦੇ ਆਂ ਵੀ ਤਕਰੀਬਨ ਸਾਰੇ ਵੇਜਰੀ ਸੀ ਸਰ ਇਹ ਗੱਲ ਕਰੀਏ ਇਹ ਕੈਫੇ ਵੀ ਆੜ ਚ ਹੁੱਕਾ ਤੇ ਬਾਰ ਚਲਾਦੇ ਆਂ ਹਾਂਜੀ ਇਹ ਨਾ ਅੱਗੇ ਵੀ ਮੈਂ ਮੀਡੀਆ ਰਾਹੀਂ ਵੀ ਧਿਆਨ ਚ ਲਿਆਉਣਾ ਚਾਹੁੰਦਾ ਹੈਗਾ ਕਿ ਪਹਿਲਾਂ ਵੀ ਅਸੀਂ ਵੱਖ-ਵੱਖ ਜਗ੍ਹਾ ਤੇ ਰੇਡਸ ਕਰਕੇ ਮੁਕਦਮੇ ਦਰਜ ਕੀਤੇ ਨੇ ਇਹ ਬਹੁਤ ਸਾਰੇ ਬੀਅਰ 바ਰਸ ਹੁੰਦੇ ਨੇ ਕਈ ਵਾਰ ਕੀ ਹੁੰਦਾ ਉਹ 바ਰ ਦਾ ਲਾਇਸੈਂਸ ਲੈ ਲੈਂਦੇ ਨੇ ਜਾਂ ਕੋਈ ਕੈਫੇ ਖੋਲ ਲੈਂਦਾ ਹੈਗਾ ਇਹਨਾਂ ਦੀ ਆੜ ਦੇ ਵਿੱਚ ਉਹ ਜਿੱਦਾਂ ਕੀ ਹੈ ਕਿ ਹੁੱਕਾ ਵਗੈਰਾ ਚਲਾਉਣ ਲੱਗ ਜਾਂਦੇ ਨੇ ਤੇ ਅਸੀਂ ਇਹ ਬਹੁਤ ਸਪਸ਼ਟ ਮੈਸੇਜ ਦੇਣਾ ਚਾਹੁੰਦਾ ਹੈ ਕਿ ਕੋਈ ਹੁੱਕਾ ਚਲਾਉਂਦਾ ਦੀ ਅਗਰ ਕੋਈ ਐਡਾ ਦੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਇਹ ਕੈਫੇ ਦਾ ਨਾਮ ਇਹ ਮਹਿਫਿਲੋ ਕੈਫੇ ਹੈਗਾ ਜੀ ਜਿੱਥੇ ਆਪਣਾ ਥਾਣਾ ਕਟ ਦਾ ਏਰੀਆ ਹੈਗਾ ਆਦੇਸ਼ ਯੂਨੀਵਰਸਿਟੀ ਹੈਗੀ ਜਿੱਥੇ ਉਹਦੇ ਬਿਲਕੁਲ ਓਪੋਜ਼ਿਟ ਹੈਗਾ ਜੀ ਉੱਥੇ ਜਦੋਂ ਇਨਫੋਰਮੇਸ਼ਨ ਮਿਲੀ ਸੀ ਤਾਂ ਰੇਡ ਤੋਂ ਬਾਅਦ ਇਹ ਸਾਰੀ ਰਿਕਵਰੀ ਹੋਈ ਹੈ। ਮਾਲਕ ਵੀ ਗ੍ਰਿਫਤਾਰ ਕੀਤੇ ਗਏ? ਹਾਂਜੀ ਇਹਦੇ ਵਿੱਚ ਨਹੀਂ ਮਾਲਕ ਦੀ ਹਜੇ ਗ੍ਰਿਫਤਾਰੀ ਕਿ ਦੋ ਜਣਿਆਂ ਦੀ ਗ੍ਰਿਫਤਾਰੀ ਇਹਦੇ ਵਿੱਚ ਪੈਂਡਿੰਗ ਹੈਗੀ ਹੈ ਜੀ। ਬਾਕੀ 11 ਬੰਦੇ ਅਸੀਂ ਗ੍ਰਿਫਤਾਰ ਕਰ ਰਹੇ ਹਾਂ ਤੇ ਮਾਲਕ ਤੇ ਵੀ ਰੇ ਅੱਜ ਉਥੋਂ ਮੌਕੇ ਤੋਂ ਜੀ 4 ਤੇ 4 ਤੋਂ 5 ਬਰਾਮਦ ਹੋਏ ਨੇ ਜੀ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੋਰ ਸਰਚ ਵਗੈਰਾ ਕਰਾਂਗੇ ਅਗਰ ਕੋਈ ਐਦਾਂ ਦੀ ਹੋਰ ਕੋਈ ਰਿਕਵਰੀ ਹੁੰਦੀ ਹੈ ਤਾਂ ਉਹ ਵੀ ਅਸੀਂ ਅਕੋਰਡਿੰਗਲੀ ਕਾਰਵਾਈਆਂ ਵਿੱਚ ਲੇਖਿਆ ਸਰ ਬਾਰ ਬਾਰ ਕਰਦਾ ਮੰਨ ਲਓ ਜੇ ਕੋਈ ਉਹਦੇ ਕੋਈ ਉਹ ਦੁਬਾਰਾ ਸਖਤੀ ਕੀਤੀ ਜਾਂ ਨਹੀਂ ਹਾਂਜੀ ਬਿਲਕੁਲ ਇਹ ਦੇਖੋ ਇਹ ਮੈਂ ਧਿਆਨ ਚ ਲਿਆਉਣਾ ਪਹਿਲਾਂ ਵੀ ਅਸੀਂ ਇਹਨਾਂ ਦੇ ਮਹਿਫਿਲੋ ਦੇ ਖਿਲਾਫ ਅਸੀਂ ਮੁਕਦਮਾ ਦਰਜ ਕੀਤਾ ਸੀਗਾ ਜੀ ਕੁਝ ਟਾਈਮ ਪਹਿਲਾਂ ਵੀ ਤੇ ਉਹਨ ਦੁਆਰਾ ਫੇਰ ਇਹਨਾਂ ਵੱਲੋਂ ਉਹੀ ਇਲੀਗਲ ਐਕਟੀਵਿਟੀਜ਼ ਕੀਤੀ ਹੈ ਦੁਆਰਾ ਫੇਰ ਅਸੀਂ ਮੁਕਦਮਾ ਦਰਜ ਕਰਨਾ ਕੀਤਾ ਹੈਗਾ ਤੇ ਇਨਫੈਕਟ ਇਸ ਚੀਜ਼ ਇਸ ਸੀ ਨੂੰ ਅਸੀਂ ਲੈ ਕੇ ਬਹੁਤ ਸਟ੍ਰਿਕਟ ਆ ਕਿ ਅਗਰ ਕੋਈ ਵਾਰ-ਵਾਰ ਅਗਰ ਕੋਈ ਗਰੁੱਪ ਬਣਾਇਆ ਹੋਇਆ ਜਾਂ ਇਦਾਂ ਦਾ ਹੈਗਾ ਅਗਰ ਕੋਈ ਵਾਰ-ਵਾਰ ਇਦਾਂ ਦੀਆਂ ਗਤੀਵਿਧੀਆਂ ਇਨਵੋਲ ਰਹਿਣਗੇ ਤਾਂ ਨਵੇਂ ਕਾਨੂੰਨ ਬੀ ਐਨ ਐਸ ਉਹਨਾਂ ਦੀ ਉਹ ਸਖਤ ਤੋਂ ਸਖਤ ਧਾਰਾਵਾਂ thank you